ਉਹ ਜਾ ਕੇ ਅਸੀਂ ਸਵੇਰੇ ਅੱਠ ਵਜੇ, ਮੈਂ ਹੁਣ ਸ਼ੁਰੂ ਕਰੂੰਗਾ ਸਵੇਰੇ ਅੱਠ ਵਜੇ। ਹੁਣ ਹੋਕਾ ਦੇ ਕੇ ਆਉਣਾ ਘਰ ਘਰ ਦੇ ਵਿੱਚ। ਹੁਣ ਮੈਂ ਹੋਕਾ ਦੇ ਰਿਹਾ ਜੀ, ਘਰ ਘਰ ਵਿੱਚ ਜਾ ਕੇ ਹੋਕਾ ਦੇਣਾ ਵੀ ਸਵੇਰੇ ਲੰਗਰ ਦੀ ਵਾਰੀ ਹੈ ਜੀ। ਬੀਬੀਆਂ ਸਵੇਰੇ ਪ੍ਰਸ਼ਾਦੇ ਬਣਾ ਦੇਣਗੀਆਂ। ਸਵੇਰੇ ਮੈਂ ਆਊਂਗਾ ਜੀ, ਅੱਠ ਵਜੇ ਸ਼ੁਰੂ ਕਰੂੰਗਾ, ਜਿਹਦਾ ਮੈਨੂੰ ਟਾਈਮ ਕੋਈ ਬਾਰਾਂ ਇੱਕ ਵੱਜ ਜਾਂਦਾ ਇਕੱਠਾ ਕਰਦੇ ਨੂੰ, ਘਰ ਘਰ ਗਜਾ ਕਰਦੇ ਨੂੰ। ਸੰਗਤ ਜੀ, ਇਹ ਸਾਰਾ ਸੰਯੋਗ ਸੰਗਤ ਦੇ ਸੰਯੋਗ ਨਾਲ ਹੀ ਚੱਲ ਰਿਹਾ, ਜਿਹਦਾ ਮੈਨੂੰ ਮਹਾਰਾਜ ਨੇ ਇਹ ਦਾਤ ਬਖਸ਼ੀ ਆ, ਸੰਗਤ ਨੇ ਦਾਤ ਬਖਸ਼ੀ ਆ। ਮੈਂ ਸਾਰੀ ਸੰਗਤ ਦੇ ਚਰਨਾਂ ਦਾ ਦਾਸ ਹਾਂ। ਸੱਚੇ ਪਾਤਸ਼ਾਹ, ਮੈਨੂੰ ਕੋਈ ਮਾਣ ਨਾ ਕਰਾਵੀਂ, ਮੈਂ ਤਾਂ ਤੁਹਾਡਾ ਸੇਵਾਦਾਰ ਹਾਂ। ਮੈਥੋਂ ਸੇਵਾ ਐਂ ਕਰਾਉਂਦਾ ਰਹੀਂ, ਕੋਈ ਪੈਸਾ ਨਹੀਂ ਕੋਈ ਇਸ ਦੇ ਵਿੱਚ, ਕੋਈ ਕਿਸੇ ਤੋਂ ਸੇਵਾ ਨਹੀਂ ਮੈਂ ਲੈ ਰਿਹਾ। ਸੰਗਤ ਦੀ ਸੰਯੋਗ ਸੰਗਤ ਬਣਾ ਕੇ ਦਿੰਦੀ ਆ, ਮੈਂ ਉੱਥੇ ਪਹੁੰਚਾਉਣਾ ਜੀ, ਚਾਹੇ ਉਹ ਗੱਡੀ 'ਤੇ ਜਾਵੇ। ਬਾਬੇ ਨਾਨਕ ਦੀ ਇੰਨੀ ਕਿਰਪਾ ਹੈ, ਇੰਨੀਆਂ ਗੱਡੀਆਂ ਉਹ ਮੈਨੂੰ ਕੋਈ ਨਾ ਕੋਈ ਗੱਡੀ ਵਾਲਾ ਲੈ ਆਉਂਦਾ। ਅਗਰ ਜੇ ਗੱਡੀ ਵਾਲਾ ਕੋਈ ਮੈਨੂੰ ਨਹੀਂ ਮਿਲਦਾ ਤਾਂ ਸੰਗਤ ਜੀ, ਇਹ ਸੰਗਤ ਦੇ ਸੰਯੋਗ ਨਾਲ ਮੈਂ ਉੱਥੇ ਪਹੁੰਚਾਉਣਾ ਹੁੰਦਾ, ਚਾਹੇ ਉਹ ਅਸੀਂ ਗੱਡੀ 'ਤੇ ਪਹੁੰਚਾਈਏ, ਚਾਹੇ ਅਸੀਂ ਆਟੋ 'ਤੇ ਪਹੁੰਚਾਈਏ, ਚਾਹੇ ਮੋਟਰਸਾਈਕਲ 'ਤੇ ਪਹੁੰਚਾਈਏ, ਜਿਵੇਂ ਵੀ ਸੂਤ ਲੱਗਦਾ ਸਾਡਾ, ਅਸੀਂ ਉੱਥੇ ਪਹੁੰਚਾਉਂਦੇ ਹਾਂ।
ਅੱਛਾ ਜੀ, ਇਹ ਤੁਸੀਂ ਫਿਰ ਖੁਦ ਜਾ ਕੇ ਕਰਦੇ ਆ ਕਿ ਮਤਲਬ ਇਹ ਨਾ ਜਿਹੜੀ ਸੇਵਾ ਕਰਦੇ ਆ ਤੁਸੀਂ?
ਹਾਂਜੀ।
ਜਿਵੇਂ ਮੰਨ ਲਓ ਅੱਜ ਆਪਾਂ ਘਰਾਂ ਦੇ ਵਿੱਚੋਂ ਇਕੱਠਾ ਕਰਦੇ ਆ ਗਜਾ, ਉਹ ਮਤਲਬ ਤੁਸੀਂ ਉੱਥੇ ਫਰੀਦਕੋਟ ਜਾਂਦੇ ਹੋ?
ਹਾਂਜੀ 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 ਹਾਂਜੀ। ਹਾਂ, ਗ- ਗੁਰਦੁਆਰਾ ਮੈਡੀਕਲ 'ਚ।
ਮੈਡੀਕਲ।
ਹਾਂਜੀ।
ਉੱਥੇ ਤੁਸੀਂ ਫਿਰ ਖੁਦ ਸੇਵਾ ਕਰਦੇ ਆ ਕਿ ਮਤਲਬ?
ਨਹੀਂ ਜੀ, ਸਾਡਾ ਕੰਮ ਆ ਜਿਹੜਾ ਅੱਡੋ ਅੱਡੀ ਡਿਊਟੀਆਂ ਲੱਗੀਆਂ।
ਅੱਛਾ ਜੀ।
ਗੁਰੂ ਮਹਾਰਾਜ ਨੇ ਅੱਡੋ ਅੱਡੀ ਡਿਊਟੀਆਂ ਲਾਈਆਂ।
ਠੀਕ ਹੈ।
ਸੱਚੇ ਪਾਤਸ਼ਾਹ ਨੇ ਜਿਵੇਂ ਮੇਰੀ ਡਿਊਟੀ ਲਾਈ ਹੈ, ਮੈਂ ਉਵੇਂ ਹੀ ਕਰਦਾ ਜੀ।
ਠੀਕ ਹੈ ਜੀ।
ਇੱਥੋਂ ਲੰਗਰ ਮੇਰਾ ਇਕੱਲਾ ਪਹੁੰਚਾਉਣ ਦਾ ਕੰਮ ਹੈ ਜੀ।
ਠੀਕ ਹੈ ਜੀ।
ਇੱਥੋਂ ਲੰਗਰ ਲਿਜਾ ਕੇ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਰੱਖੀਦਾ, ਉੱਥੇ ਬਾਬਾ ਜੀ ਤੋਂ ਅਰਦਾਸ ਕਰਾ ਕੇ ਸੰਗਤ ਦੇ ਭਲੇ ਵਾਸਤੇ, ਸੰਗਤ ਦੇ ਭਲੇ ਵਾਸਤੇ ਅਰਦਾਸ ਕਰਾ ਕੇ ਉਦੋਂ ਬਾਅਦ ਵਿੱਚ ਜੀ ਲੰਗਰ ਹਾਲ 'ਚ ਦੇ ਦਈਦਾ। ਉਹ ਡਿਊਟੀ ਉਦੋਂ ਬਾਅਦ 'ਚ ਉਹਨਾਂ ਦੀ ਹੈ।
ਇਹ ਕਿਹੜਾ ਗੁਰਦੁਆਰਾ ਜੀ ਆਪਣੇ?
ਮਾਤਾ ਖੀਵੀ ਗੁਰਦੁਆਰਾ ਮੈਡੀਕਲ 'ਚ ਹੈ।
ਠੀਕ ਹੈ ਜੀ।
ਫਰੀਦਕੋਟ ਮੈਡੀਕਲ ਦੇ ਵਿੱਚ ਮਾਤਾ ਖੀਵੀ ਗੁਰਦੁਆਰਾ।
ਇਹਨਾਂ ਦਾ ਮੇਨ ਇੰਚਾਰਜ ਕੌਣ ਹੈ ਜੀ?
ਹਾਂਜੀ, ਉੱਥੇ ਕੈਪਟਨ ਸਾਹਿਬ ਆ ਜੀ ਉੱਥੇ।
ਹਾਂਜੀ, ਠੀਕ ਹੈ।
ਉੱਥੇ ਕੈਪਟਨ ਸਾਹਿਬ ਆ।
ਕੈਪਟਨ ਸਾਹਿਬ।
ਬਹੁਤ ਵਧੀਆ ਨੇਕ ਸਾਡੀ ਪਾਰਟੀ ਸਾਡੀ।
ਕੈਪਟਨ ਸਾਹਿਬ ਨਾਂ ਕੀ ਹੈ ਜੀ?
ਨਾਂ ਨਹੀਂ ਜੀ ਮੇਰੇ
ਕੈਪਟਨ ਸਾਹਿਬ ਮੈਨੂੰ ਮਿਲੇ ਸੀ ਆਪਣੇ ਆ ਖੂਨਦਾਨ ਕੈਂਪ ਲੱਗਾ ਸੀ ਆਪਣੇ ਪੁਰਾਣੇ ਸ਼ਹਿਰ ਉੱਥੇ।
ਅੱਛਾ। ਸਰ ਸਰ ਮੈਂ ਇੱਕ ਹੋਰ ਤੁਹਾਨੂੰ ਦੱਸ ਦਿੰਦਾ, ਜਿੰਨੇ ਵੀ ਗੁਰਦੁਆਰੇ ਦੇ ਵਿੱਚ ਸੇਵਾਦਾਰ ਨੇ, ਉਹ ਕੋਈ ਇਹ ਨਹੀਂ ਵੀ ਮੈਂ ਕੈਪਟਨ ਆ, ਮੁੱਖ ਸੇਵਾਦਾਰ ਨੇ। ਮੈਂ ਕਹਿੰਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੰਨੇ ਵਧੀਆ ਨੇਕ ਬੰਦੇ, ਇੰਨੇ ਵਧੀਆ ਇਮਾਨਦਾਰ ਬੰਦੇ, ਮੈਂ ਕਹਿੰਦਾ ਮੇਰੇ ਹਿਸਾਬ 'ਚ ਤਾਂ ਕੋਈ ਹੋਣਾ ਨਹੀਂ ਜਿੰਨੇ ਉਹ ਇਮਾਨਦਾਰ ਨੇ। ਕੈਪਟਨ ਸਾਹਿਬ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ, ਜਾ ਕੇ ਇੱਕ ਵਾਰ ਦਰਸ਼ਨ ਕਰਕੇ ਵੇਖੋ ਗੁਰਦੁਆਰਾ ਸਾਹਿਬ, ਗੁਰੂ ਘਰ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਨੇ ਬਣਾਤਾ ਹੈ, ਜਿਹਦੇ ਵਿੱਚ ਇੱਕ ਇੱਕ ਆਰਾ ਵੀ ਲੱਗਿਆ ਹੋਇਆ ਹੈ।
ਟਰਾਲੀ, ਪਹਿਲਾਂ ਸਕੂਟਰੀ 'ਤੇ ਪ੍ਰਧਾਨ ਜੀ ਆਪ ਖੁਦ ਜਾ ਕੇ ਲੰਗਰ ਇਕੱਠਾ ਕਰਦੇ ਸੀ। ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰੇ ਹਿਸਾਬ 'ਚ ਕਿੰਨੀਆਂ ਤਾਂ ਗੱਡੀਆਂ ਹੀ ਆ ਗਈਆਂ।
ਅੱਛਾ, ਤੁਹਾਨੂੰ ਮਤਲਬ ਕਿਹਨੇ ਬਣਾਇਆ ਕੈਪਟਨ ਸਾਹਿਬ ਨੂੰ?
ਸਾਨੂੰ ਤਾਂ ਜੀ ਗੁਰੂ ਮਹਾਰਾਜ ਨੇ, ਮੈਨੂੰ ਪੰਜਾਬ ਪੁਲਿਸ ਦੀ ਟੀਮ ਨੇ ਰਲਾਇਆ ਜੀ ਉਹਨਾਂ ਨਾਲ।
Very good, very good.
Punjab police ਦੀ ਟੀਮ, ਸਾਡੇ ਇੰਸਪੈਕਟਰ ਆ ਛਿੰਦਰ ਸਿੰਘ ਜੀ, ਛਿੰਦਾ ਸਿੰਘ ਜੀ, ਜੋ ਕੋ ਕੋਟਕਪੂਰੇ ਦੇ ਵਿੱਚ ਪੁਲਿਸ ਲਾਈਨ ਦੇ ਵਿੱਚ ਉਹਨਾਂ ਦੀ ਡਿਊਟੀ ਆ, ਪੁਲਿਸ ਲਾਈਨ ਦੇ ਵਿੱਚ ਡਿਊਟੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਪੁਲਿਸ ਲਾਈਨ ਦੇ ਵਿੱਚ ਡਿਊਟੀ ਆ। ਉਹਨਾਂ ਨੇ ਮੈਨੂੰ ਇਸ ਸੰਗਤ ਦੇ ਵਿੱਚ, ਇਸ ਲਾਈਨ ਦੇ ਵਿੱਚ ਲਾਤਾ ਜੀ।
ਬਈ ਬਹੁਤ
ਮਹਾਰਾਜ ਉਹਨਾਂ ਦੇ, ਮੈਂ ਕਹਿੰਦਾ ਹੋਰ ਸਟਾਰ ਲਵਾਵੇ ਅਤੇ ਐਸ ਐਚ ਓ ਦਾ ਅਹੁਦਾ ਦਵਾਵੇ ਭਰਾ ਨੂੰ। ਇੰਨੀ ਵਧੀਆ ਉਹਨਾਂ ਨੇ ਮੈਨੂੰ ਸੇਵਾ ਲਾਤੀ। ਪਹਿਲਾਂ ਜੀ ਮੈਨੂੰ ਸ਼ੁਰੂ ਸ਼ੁਰੂ 'ਚ ਮੈਨੂੰ ਬੜਾ ਮਹਿਸੂਸ ਜਿਹਾ ਹੁੰਦਾ ਸੀ ਵੀ ਯਾਰ ਸਾਰੇ ਮੈਨੂੰ ਕਹਿਣ ਵੀ ਯਾਰ ਤੂੰ ਮੰਗਦਾ ਫਿਰਦਾ ਹੈ, ਪਰ ਨਹੀਂ, ਹੁਣ ਮੈਨੂੰ ਮਹਿਸੂਸ ਨਹੀਂ ਹੁੰਦਾ। ਹੁਣ ਮੈਂ ਕਹਿੰਦਾ ਵੀ ਸੱਚੇ ਪਾਤਸ਼ਾਹ ਮੈਨੂੰ ਮੰਗਣ ਵਾਸਤੇ ਲਾਤਾ, ਕੋਈ ਗੱਲ ਨਹੀਂ, ਕਿਉਂਕਿ ਮੈਂ ਸੰਗਤ ਦੀ ਸੇਵਾ ਕਰਦਾ, ਮੈਨੂੰ ਇਹਨੂੰ ਬਹੁਤ ਮੈਨੂੰ ਸਕੂਨ ਮਿਲਦਾ ਹੈ, ਖੁਸ਼ੀ ਮਿਲਦੀ ਆ ਕਿ ਜਦੋਂ ਮੈਂ ਘਰ ਘਰ ਜਾ ਕੇ ਮੰਗਦਾ, ਘਰ 'ਚ ਇਕੱਠਾ ਕਰਦਾ। ਪਰ ਇੱਕ ਹੋਰ ਸੰਗਤ ਜੀ, ਮੈਂ ਸਾਰਿਆਂ ਮੂਹਰੇ ਇੱਕ ਬੇਨਤੀ ਕਰਦਾ, ਮੈਂ ਆਪਦੇ ਘਰੋਂ ਅੱਜ ਤਾਈਂ ਇੱਕ ਰੋਟੀ ਨਹੀਂ ਲਗਿਆ, ਆਪਦੇ ਘਰੋਂ ਮੈਂ ਇੱਕ ਰੁਪਈਆ ਨਹੀਂ ਲਾਇਆ, ਸਗੋਂ ਸੰਗਤ ਦਾ ਪੈਸਾ ਇਕੱਠਾ ਕੀਤਾ। ਉਹ ਦਸ ਰੁਪਈਏ ਮੈਂ ਖਾਧੇ ਤਾਂ ਜ਼ਰੂਰ ਹੋਣਗੇ, ਪਰ ਮੈਂ ਲਾਏ ਨਹੀਂ, ਆਪਦੇ ਪੱਲਿਓਂ ਨਹੀਂ ਲਾਏ। ਉਹ ਇਉਂ ਆ ਕਿ ਜਦੋਂ ਮੰਨੋ ਮੇਰੇ ਕੋਲ ਗੱਡੀ ਨਹੀਂ ਮਿਲਦੀ ਕੋਈ, ਉਹਦੇ ਵਿੱਚ ਕੋਈ ਦਸ ਦੇ ਦਿੰਦਾ ਜਾਂ ਕੋਈ ਵੀਹ ਰੁਪਈਏ ਦੇ ਦਿੰਦਾ। ਮੰਨੋ ਮੈਂ ਤਾਂ ਦਿਹਾੜੀਦਾਰ ਇੱਕ ਬੰਦਾ, ਦਿਹਾੜੀਦਾਰ ਹਾਂ, ਮੇਰੇ ਕੋਲ ਕੋਈ ਹੁੰਦਾ ਨਹੀਂ।
ਸਹੀ ਗੱਲ ਹੈ।
ਜਿਹੜੇ ਸੰਗਤ ਪੈਸੇ ਦੇ ਦਿੰਦੀ ਆ ਮੈਨੂੰ, ਉਹਦੇ ਵਿੱਚ ਅਸੀਂ ਗੱਡੀ ਦੇ ਕਈ ਵਾਰੀ ਤੇਲ ਵੀ ਪਾਉਣੇ ਆ। ਜੇ ਨਹੀਂ ਮੈਨੂੰ ਫ੍ਰੀ ਵਾਲੀ ਗੱਡੀ ਮਿਲਦੀ, ਫ੍ਰੀ ਵਾਲੀ ਗੱਡੀ ਮਿਲਦੀ, ਉਹਦੇ ਵਿੱਚ ਫਿਰ ਮੈਨੂੰ ਕਿਰਾਇਆ ਦੇ ਕੇ ਵੀ ਲਿਜਾਣੀ ਪੈਂਦੀ ਆ, ਕਿਉਂਕਿ ਕਈ ਵਾਰੀ ਐ ਹੁੰਦਾ ਕਿ ਮੇਰੇ ਕੋਲੇ ਰਹਿ ਜਾਂਦੇ ਆ ਪੈਸੇ, ਉਹ ਦੂਜੀ ਵਾਰੀ ਨਹੀਂ ਹੁੰਦੇ, ਉਹ ਫਿਰ ਮੈਂ ਉਹਨਾਂ ਪੈਸਿਆਂ ਦੇ ਵਿੱਚੋਂ ਚੱਕ ਕੇ ਅਤੇ ਫਿਰ ਉਹ ਕਿਰਾਇਆ ਲਾ ਦਿੰਦਾ।
ਹਾਂ, ਨਹੀਂ ਹੁੰਦਾ ਜੀ, ਹਾਂ ਬਿਲਕੁਲ। ਨਹੀਂ, ਜੋ ਤੁਹਾਨੂੰ ਪੈਸੇ ਇਕੱਠੇ ਹੁੰਦੇ ਆ, ਇਹ ਤੁਸੀਂ ਫਿਰ ਆਪਦੇ ਕੋਲ ਰੱਖਦੇ ਆ ਮਤਲਬ ਵੀ ਤੁਸੀਂ
ਹਾਂਜੀ, ਆਪਦੇ ਕੋਲ, ਆਪਦੇ ਕੋਲੇ ਜੀ। ਉਹ ਐਉਂ ਨਾ, ਉਹ ਜ਼ਿਆਦਾ ਨਹੀਂ ਨਾ ਹੁੰਦੇ, ਮੰਨੋ ਕਿ ਕਿਤੇ ਸੌ ਹੋ ਗਿਆ, ਕਿਤੇ ਡੇਢ ਸੌ ਹੋ ਗਿਆ, ਵੀ ਅਗਲਾ ਕਹਿੰਦਾ ਵੀ ਆ ਬ੍ਰੈਡ।
ਬਈ ਕਹਿਣ ਦਾ ਭਾਵ ਤੁਹਾਡਾ ਇਹ ਹੈ ਵੀ ਜੋ ਮੰਨ ਲਓ ਦੋ ਸੌ ਹੋ ਜਾਂਦਾ ਬਈ ਸੌ ਕੁ ਰੁਪਈਆ, ਜੇ ਮੰਨ ਲਓ ਫਰੀਦਕੋਟ ਵੀ ਜਾਣਾ ਜਾਂ ਕੋਈ ਗੱਡੀ ਮਿਲ ਗਿਆ ਤਾਂ ਉਹਨਾਂ ਦੇਣਾ ਪੈਂਦਾ, ਕਿਉਂਕਿ ਤੁਹਾਡੀ ਡਿਊਟੀ ਪੱਕੀ ਵੀ ਲਾਉਣੀ ਹੈ।
ਹਾਂ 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 ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਦੇ, ਹਾਂ ਜੀ। ਹੁਣ ਇਹ ਨਾ ਲੰਗਰ ਨੂੰ ਬਣਾ ਕੇ, ਲੰਗਰ ਇਕੱਠਾ ਕਰਕੇ ਮੈਂ ਆਪਦੇ ਘਰੇ ਤਾਂ ਰੱਖਣੋਂ ਹੀ ਰਿਹਾ, ਉੱਥੇ ਪਹੁੰਚਾਉਣਾ ਹੈ ਜੀ।
ਅੱਛਾ, ਇੱਕ ਗੱਲ ਦੱਸੋ ਵੀ ਜਦੋਂ ਮੰਨ ਲਓ ਕੋਈ ਪੈਸਾ ਨਹੀਂ ਦਿੰਦਾ ਤੁਹਾਨੂੰ, ਕੋਈ ਬਿਸਕੁਟ ਦੇ ਦਿੰਦਾ, ਕੋਈ ਪ੍ਰਸ਼ਾਦੇ ਦੇ ਦਿੰਦਾ, ਕੋਈ ਕੁਛ ਦੇ ਦਿੰਦਾ, ਫਿਰ ਉਹਦੇ ਬਾਅਦ ਕਿਵੇਂ ਤੁਹਾਡਾ ਕਿਵੇਂ ਚੱਲਦਾ ਫਿਰ ਉਹ?
ਹਾਂਜੀ ਹਾਂ ਹਾਂਜੀ ਹਾਂਜੀ, ਉਹ ਆਪਦੇ ਕੋਲੋਂ ਲਾ ਦੀ ਦੇ ਜੀ ਫਿਰ।
ਅੱਛਾ, ਬਸ ਜੇ ਬਾਅਦ 'ਚ ਇਕੱਠੇ ਹੁੰਦੇ ਉਹ ਤੁਸੀਂ ਰੱਖ ਲੈਂਦੇ।
ਜੇ ਮੰਨੋ ਜੇ ਮੰਨੋ ਨਹੀਂ ਵੀ ਕਈ ਵਾਰੀ ਪੈਸੇ ਇਕੱਠੇ ਹੁੰਦੇ, ਮੇਰੇ ਕੋਲ ਗੱਡੀ ਦਾ ਸਾਧਨ ਕਿਤੋਂ ਨਹੀਂ ਬਣਦਾ ਫਰੀ ਵਾਲੀ ਗੱਡੀ, ਕਿਉਂਕਿ ਬਾਬੇ ਨਾਨਕ ਦੀ ਕਿਰਪਾ ਨਾਲ ਵੈਸੇ ਤਾਂ ਮੈਨੂੰ ਫਰੀ ਗੱਡੀਆਂ ਬਹੁਤ ਮਿਲ ਜਾਂਦੀਆਂ, ਕਈ ਵਾਰੀ ਨਹੀਂ ਵੀ ਮਿਲਦੀ, ਕੋਈ ਕੰਮ ਗਿਆ ਹੁੰਦਾ, ਉਦੋਂ ਜੀ ਅਸੀਂ ਆਪਦੇ ਪੱਲਿਓਂ ਲਾ ਕੇ ਵੀ ਉੱਥੇ ਲਿਜਾਣਾ ਪੈਂਦਾ ਮੈਨੂੰ।
ਜੇ ਮੰਨੋ ਮੇਰੇ ਕੋਲ ਇੱਕ ਟਾਈਮ ਪੈਸੇ ਬਚ ਗਏ, ਮੰਨੋ ਮੈਂ ਸੌ ਪੰਜਾਹ ਖਾ ਵੀ ਗਿਆ ਕਿਤੇ, ਲੱਗ ਜਾਂਦੇ ਆ, ਲੱਗ ਜਾਂਦੇ।
ਉਹ ਫਿਰ ਉਹ ਮਤਲਬ ਉਹਦਾ ਵਿੱਚ ਪਾ ਦੇਣੇ ਆ ਨਾ?
ਹਾਂ, ਉਹਦੇ ਵਿੱਚ ਫਿਰ ਮੈਂ ਦੂਜੀ ਵਾਰੀ ਕਿਰਾਇਆ ਲਾ ਦੇਣਾ, ਉਹ ਮੈਂ ਕਿਰਾਇਆ ਲਾ ਕੇ ਉੱਥੇ ਪਹੁੰਚਾਉਣਾ ਹੈ। ਸੰਗਤ ਜੀ, ਇਹ ਮੈਨੂੰ ਆਸ਼ੀਰਵਾਦ ਇਹੀ ਦਿਆ ਜੇ, ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਤੁਸੀਂ ਮੈਂ ਐਂ ਹੀ ਸੰਗਤ ਦੀ ਸੇਵਾ ਕਰਦਾ ਰਵਾਂ ਅਤੇ ਬਾਬੇ ਨਾਨਕ ਅੱਗੇ ਇਹੀ ਅਰਦਾਸ ਕਰਿਆ ਜੇ ਕਿ ਚੰਨ ਘਾਰੂ ਆ ਮੈਂ, ਕੋਟਕਪੂਰਾ ਨਜ਼ਦੀਕ ਬਾਬਾ ਮਾਡਲ ਸਕੂਲ, ਗਲੀ ਨੰਬਰ ਦੋ, ਨੰਬਰ ਅਠੱਤਰ ਤਿੰਨ ਚੁਹੱਤਰ ਇਕਿਆਸੀ ਜ਼ੀਰੋ ਅਠਾਰਾਂ। ਸੱਚੇ ਪਾਤਸ਼ਾਹ ਦਾ ਦਾਸ, ਤੁਹਾਡੇ ਚਰਨਾਂ ਦਾ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਸਰਦਾਰ ਚੰਨ ਸਿੰਘ ਘਾਰੂ ਜੀ, ਜੋ ਬਹੁਤ ਆਪਣੇ ਫਰੀਦਕੋਟ ਮੈਡੀਕਲ ਦੇ ਵਿੱਚ ਲੰਗਰ ਦੀ ਸੇਵਾ ਕਰਦੇ ਹਰ ਮਹੀਨੇ ਬਾਅਦ। ਠੀਕ ਹੈ ਜੀ, ਉਹ ਇੱਕ ਮਨੁੱਖਤਾ ਦੀ ਸੇਵਾ ਕਰ ਰਿਹਾ ਅਤੇ ਪੁੰਨ ਵੀ ਕਰ ਰਿਹਾ। ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਚੰਨ ਸਿੰਘ ਘਾਰੂ, ਪ੍ਰੇਮ ਨਗਰ, ਕੋਟਕਪੂਰਾ। ਹਾਂਜੀ ਚੰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਲੰਗਰ ਸਾਧ ਸੰਗਤ ਦੀ ਕਿਰਪਾ ਨਾਲ ਹੀ ਚੱਲ ਰਿਹਾ ਹੈ। ਮਾਤਾ ਖੀਵੀ ਗੁਰਦੁਆਰਾ ਮੈਡੀਕਲ ਫਰੀਦਕੋਟ, ਮਾਤਾ ਖੀਵੀ ਗੁਰਦੁਆਰਾ ਮੈਡੀਕਲ ਫਰੀਦਕੋਟ ਵਿੱਚ ਗੁਰਦੁਆਰਾ ਜੀ, ਜਿਹਦੀ ਸੰਗਤ ਦੀ ਸੇਵਾ ਨਾਲ ਸੰਗਤ ਪ੍ਰਸ਼ਾਦੇ, ਬ੍ਰੈਡ, ਰਸ, ਡਬਲ ਰੋਟੀ ਜੋ ਵੀ ਕੱ ਦਾਨ ਕਰਦੀ ਹੈ, ਦਿੰਦੀ ਹੈ, ਉਹ ਅਸੀਂ ਅਠਾਰਾਂ ਤਰੀਕ ਨੂੰ ਮੈਂ ਇਸ ਵੇਲੇ ਅੱਜ ਅਠਾਰਾਂ ਛੇ ਦੋ ਹਜ਼ਾਰ ਪੱਚੀ, ਅੱਜ ਅਠਾਰਾਂ ਤਰੀਕ ਹੈ ਜੀ, ਅਠਾਰਾਂ ਤਰੀਕ ਨੂੰ ਮੈਂ ਹਰੇਕ ਘਰੇ ਹੋਕਾ ਦੇ ਕੇ ਆਉਣਾ ਰਾਤ ਨੂੰ ਕਿ ਸਵੇਰੇ ਲੰਗਰ ਦੀ ਵਾਰੀ ਹੈ ਜੀ। ਸੰਗਤ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਸੰਗਤ ਪ੍ਰਸ਼ਾਦੇ ਬੀਬੀਆਂ ਬਣਾਉਂਦੀਆਂ, ਕੋਈ ਪ੍ਰਸ਼ਾਦੇ ਬਣਾਉਂਦੀ ਬੀਬੀ, ਕੋਈ ਬ੍ਰੈਡ, ਰਸ, ਡਬਲ ਰੋਟੀ, ਬਿਸਕੁਟ, ਜੋ ਵੀ ਉਹਨਾਂ ਦੀ ਸ਼ਰਧਾ ਹੁੰਦੀ ਹੈ।